ਉਹ ਗੱਲ ਹੋ ਗਈ, ਡਾਕੂਆਂ ਨੇ ਇੱਕ ਬੱਸ ਘੇਰ ਲਈ ਪੁਰਾਣੇ ਜ਼ਮਾਨੇ 'ਚ। ਬੱਸ ਘੇਰ ਲਈ ਤੇ ਬੱਸ ਲੁੱਟ ਲਈ। ਬੱਸ ਲੁੱਟ ਕੇ ਸਵਾਰੀਆਂ ਲਾਈਨ 'ਚ ਖੜਾ ਲੀਆਂ। ਡਾਕੂਆਂ ਦਾ ਜਿਹੜਾ ਸਰਦਾਰ ਸੀ, ਉਹ ਕਹਿੰਦਾ ਨਾਂ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ? ਉਹ ਕਹਿੰਦਾ ਬਲਦੇਵ ਸਿੰਘ ਹੈ ਜੀ। ਥੜਾ ਗੋਲੀ ਮਾਰੀ ਸਿਰ 'ਚ। ਦੂਜੇ ਨੂੰ ਪੁੱਛਿਆ ਕੀ ਨਾਮ ਹੈ? ਉਹ ਕਹਿੰਦਾ ਰਮੇਸ਼ ਕੁਮਾਰ ਹੈ ਜੀ। ਕੜਾ ਗੋਲੀ ਮਾਰੀ ਸਿਰ 'ਚ। ਤੀਜੀ ਕੋਈ ਮਾਤਾ ਖੜੀ ਸੀ, ਬੇਬੇ। ਕਹਿੰਦੇ ਮਾਤਾ ਜੀ ਕੀ ਨਾਮ ਹੈ? ਉਹ ਕਹਿੰਦੀ ਪੁਸ਼ਪਾ ਦੇਵੀ ਹੈ ਜੀ। ਡਾਕੂਆਂ ਸਰਦਾਰ ਕਹਿੰਦਾ ਨਾ ਓਏ ਨਾ ਓਏ ਨਾ, ਇਹਦੇ ਗੋਲੀ ਨਾ ਮਾਰਿਓ, ਓਏ ਮੇਰੀ ਮਾਂ ਦਾ ਨਾਂ ਪੁਸ਼ਪਾ ਦੇਵੀ ਸੀ, ਮੈਨੂੰ ਮਮਤਾ ਯਾਦ ਆ ਗਈ, ਉਹ ਕਿੰਨਾ ਪਿਆਰ ਕਰਦੀ ਹੁੰਦੀ ਸੀ, ਇਹਦੇ ਗੋਲੀ ਨਾ ਮਾਰਿਓ। ਉਹ ਛੱਡਤੀ ਉਹਨਾਂ ਨੇ। ਗਾਹਾਂ ਅਗਲੇ ਲਾਈਨ 'ਚ ਗਾਹਾਂ ਰਾਜੇ ਵੜਿੰਗ ਵਰਗਾ ਖੜਾ ਸੀ। ਉਹਨੂੰ ਕਹਿੰਦਾ ਤੇਰਾ ਕੀ ਨਾਂ? ਕਹਿੰਦੇ ਜੀ ਊਂ ਤਾਂ Raja Warring ਹੈ ਮੇਰਾ ਨਾਂ, ਊਂ ਗਿੱਦੜਬਾਹੇ 'ਚ ਮੈਨੂੰ ਪੁਸ਼ਪਾ ਦੇਵੀ ਪੁਸ਼ਪਾ ਦੇਵੀ ਉਹ ਕਹਿੰਦੇ ਨੇ ਜੀ। ਉਹ ਡਾਕੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰਦਾ ਯਾਰ ਇਹ। ਇਹ ਉਹ ਪੁਸ਼ਪਾ ਦੇਵੀਆਂ ਨੇ ਇਹ। ਹੋਰ ਯਾਰ ਹੁਣ ਮੰਡੀਆਂ 'ਚ ਰਾਤਾਂ ਕੱਟਣ ਲੱਗ ਗਏ ਦੱਸੋ। ਸੋ ਵੀਰੋ, ਇਹਨਾਂ ਤੇ ਕੋਈ ਧਾਗਾ ਤਬੀਤ ਨਹੀਂ ਇਹਨਾਂ ਕੋਲੇ। ਜੇ ਹੁੰਦਾ ਹੁਣ ਤੱਕ ਕੁਛ ਨਾ ਕੁਛ ਕਰ ਦਿੰਦੇ, ਜੇ ਚੱਜ ਦੇ ਹੁੰਦੇ ਕੁਛ ਨਾ ਕੁਛ ਕਰ ਦਿੰਦੇ। ਲੋਕਾਂ ਨੇ ਫੁੱਲਾਂ ਦੇ ਹਾਰ ਪਾਤੇ ਸੀ। ਇੱਕ ਪਾਸੇ 2 ਸਾਲ, ਦੂਜੇ ਪਾਸੇ 28 ਸਾਲ, 2.5 ਸਾਲ 28 ਸਾਲ। ਆ ਤੁਸੀਂ ਅੱਜ ਮੇਰਾ ਨਾਰਾ ਲਿਖ ਲਓ, ਜੇ 2.5 ਸਾਲ 28 ਸਾਲ ਦੇ ਉੱਤੇ ਭਾਰੀ ਨਾ ਪਏ ਤਾਂ ਮੈਂ ਜਵਾਬਦੇਹ ਹੋ ਜਾਊਂਗਾ ਜੀ, ਮੈਂ ਤੁਹਾਡਾ ਜ਼ਿੰਮੇਵਾਰ ਹੋਊਂਗਾ। ਉਹ ਗੱਲ ਹੋ ਗਈ, ਡਾਕੂਆਂ ਨੇ ਇੱਕ ਬੱਸ ਘੇਰ ਲਈ ਪੁਰਾਣੇ ਜ਼ਮਾਨੇ 'ਚ। ਬੱਸ ਘੇਰ ਲਈ ਤੇ ਬੱਸ ਲੁੱਟ ਲਈ। ਬੱਸ ਲੁੱਟ ਕੇ ਸਵਾਰੀਆਂ ਲਾਈਨ 'ਚ ਖੜਾ ਲੀਆਂ। ਡਾਕੂਆਂ ਦਾ ਜਿਹੜਾ ਸਰਦਾਰ ਸੀ, ਉਹ ਕਹਿੰਦਾ ਨਾਂ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ? ਉਹ ਕਹਿੰਦਾ ਬਲਦੇਵ ਸਿੰਘ ਹੈ ਜੀ। ਥੜਾ ਗੋਲੀ ਮਾਰੀ ਸਿਰ 'ਚ। ਦੂਜੇ ਨੂੰ ਪੁੱਛਿਆ ਕੀ ਨਾਮ ਹੈ? ਉਹ ਕਹਿੰਦਾ ਰਮੇਸ਼ ਕੁਮਾਰ ਹੈ ਜੀ। ਕੜਾ ਗੋਲੀ ਮਾਰੀ ਸਿਰ 'ਚ। ਤੀਜੀ ਕੋਈ ਮਾਤਾ ਖੜੀ ਸੀ, ਬੇਬੇ। ਕਹਿੰਦੇ ਮਾਤਾ ਜੀ ਕੀ ਨਾਮ ਹੈ? ਉਹ ਕਹਿੰਦੀ ਪੁਸ਼ਪਾ ਦੇਵੀ ਹੈ ਜੀ। ਡਾਕੂਆਂ ਸਰਦਾਰ ਕਹਿੰਦਾ ਨਾ ਓਏ ਨਾ ਓਏ ਨਾ, ਇਹਦੇ ਗੋਲੀ ਨਾ ਮਾਰਿਓ, ਓਏ ਮੇਰੀ ਮਾਂ ਦਾ ਨਾਂ ਪੁਸ਼ਪਾ ਦੇਵੀ ਸੀ, ਮੈਨੂੰ ਮਮਤਾ ਯਾਦ ਆ ਗਈ, ਉਹ ਕਿੰਨਾ ਪਿਆਰ ਕਰਦੀ ਹੁੰਦੀ ਸੀ, ਇਹਦੇ ਗੋਲੀ ਨਾ ਮਾਰਿਓ। ਉਹ ਛੱਡਤੀ ਉਹਨਾਂ ਨੇ। ਗਾਹਾਂ ਅਗਲੇ ਲਾਈਨ 'ਚ ਗਾਹਾਂ ਰਾਜੇ ਵੜਿੰਗ ਵਰਗਾ ਖੜਾ ਸੀ। ਉਹਨੂੰ ਕਹਿੰਦਾ ਤੇਰਾ ਕੀ ਨਾਂ? ਕਹਿੰਦੇ ਜੀ ਊਂ ਤਾਂ Raja Warring ਹੈ ਮੇਰਾ ਨਾਂ, ਊਂ ਗਿੱਦੜਬਾਹੇ 'ਚ ਮੈਨੂੰ ਪੁਸ਼ਪਾ ਦੇਵੀ ਪੁਸ਼ਪਾ ਦੇਵੀ ਉਹ ਕਹਿੰਦੇ ਨੇ ਜੀ। ਉਹ ਡਾਕੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰਦਾ ਯਾਰ ਇਹ। ਇਹ ਉਹ ਪੁਸ਼ਪਾ ਦੇਵੀਆਂ ਨੇ ਇਹ। ਹੋਰ ਯਾਰ ਹੁਣ ਮੰਡੀਆਂ 'ਚ ਰਾਤਾਂ ਕੱਟਣ ਲੱਗ ਗਏ ਦੱਸੋ। ਸੋ ਵੀਰੋ, ਇਹਨਾਂ ਤੇ ਕੋਈ ਧਾਗਾ ਤਬੀਤ ਨਹੀਂ ਇਹਨਾਂ ਕੋਲੇ। ਜੇ ਹੁੰਦਾ ਹੁਣ ਤੱਕ ਕੁਛ ਨਾ ਕੁਛ ਕਰ ਦਿੰਦੇ, ਜੇ ਚੱਜ ਦੇ ਹੁੰਦੇ ਕੁਛ ਨਾ ਕੁਛ ਕਰ ਦਿੰਦੇ। ਲੋਕਾਂ ਨੇ ਫੁੱਲਾਂ ਦੇ ਹਾਰ ਪਾਤੇ ਸੀ। ਇੱਕ ਪਾਸੇ 2 ਸਾਲ, ਦੂਜੇ ਪਾਸੇ 28 ਸਾਲ, 2.5 ਸਾਲ, 28 ਸਾਲ। ਆ ਤੁਸੀਂ ਅੱਜ ਮੇਰਾ ਨਾਰਾ ਲਿਖ ਲਓ, ਜੇ 2.5 ਸਾਲ 28 ਸਾਲ ਦੇ ਉੱਤੇ ਭਾਰੀ ਨਾ ਪਏ ਤਾਂ ਮੈਂ ਜਵਾਬਦੇਹ ਹੋ ਜਾਊਂਗਾ ਜੀ, ਮੈਂ ਤੁਹਾਡਾ ਜ਼ਿੰਮੇਵਾਰ ਹੋਊਂਗਾ।